ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਇੱਕ japji sahib ਦਾ ਪਾਠ ਕਰਨ ਤੇ ਇਕਵੰਜਾ ਪਾਠਾਂ ਦਾ ਫਲ ਕਿਵੇਂ ਮਿਲ ਜਾਂਦਾ ਹੈ। ਸੋ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਸਾਰਿਆਂ ਤੇ ਹੀ ਹੋ ਜਾਵੇ, ਘਰ ਪਰਿਵਾਰ ਵਿੱਚ ਸ਼ਾਂਤੀ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਦੇ ਜੀਵਨ ਦੀ ਇੱਕ ਘਟਨਾ ਸਾਂਝੀ ਕਰਨ ਵਾਲੇ ਹਾਂ। ਪਹਿਲਾਂ ਵੀ ਅਸੀਂ ਮਹਾਂਪੁਰਖਾਂ ਦੇ ਜੀਵਨ ਦੀਆਂ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਪਰ ਅੱਜ ਜਿਹੜੀ ਗੱਲ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ, ਬੜੀ ਹੀ ਜ਼ਿਆਦਾ ਤੁਹਾਡੇ ਲਈ ਵੀ ਜ਼ਰੂਰੀ ਸਾਬਿਤ ਹੋ ਜਾਵੇਗੀ, ਕਿਉਂਕਿ ਇੱਕ ਵਾਰ ਕਿਸੇ ਭੈਣ ਨੇ ਆਖਿਆ ਸੀ ਕਿ ਅਸੀਂ ਹੰਸਾਲੀ ਸਾਹਿਬ ਗਏ ਸੀ, ਅਰਦਾਸ ਬੇਨਤੀ ਵੀ ਕਰਵਾਈ ਸੀ, ਪਰ ਸਾਡੀ ਤਾਂ ਅਰਦਾਸ ਉੱਥੇ ਪੂਰੀ ਨਹੀਂ ਹੋਈ। ਹੁਣ ਇਹ ਗੱਲ ਨੂੰ ਤੁਸੀਂ ਪੂਰਾ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਉਹ ਭੈਣ ਨੇ ਇਹ ਤਾਂ ਉਸਨੂੰ ਪਤਾ ਲੱਗ ਗਿਆ ਕਿ ਉਹਦੀ ਅਰਦਾਸ ਪੂਰੀ ਨਹੀਂ ਹੋਈ, ਪਰ ਉਹਨੂੰ ਇਹਦੀ ਵਜ੍ਹਾ ਕੀ ਸੀ ਉਸ ਦੇ ਬਾਰੇ ਪਤਾ ਨਹੀਂ ਲੱਗਿਆ, ਨਾ ਹੀ ਉਸਨੇ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ। ਉਹਨੂੰ ਉਹ ਨਹੀਂ ਸੀ ਪਤਾ ਲੱਗਾ, ਕਿਉਂਕਿ ਜੇ ਉਹਨੂੰ ਪਤਾ ਲੱਗ ਜਾਂਦਾ ਕਿ ਅਸਲ ਵਿੱਚ ਕਾਰਨ ਕੀ ਹੈ, ਉਹ ਕਦੇ ਵੀ ਮਨ ਦੇ ਵਿੱਚ ਰੋਸ ਨਾ ਕਰਦੀ, ਇਸ ਤਰ੍ਹਾਂ ਨਾ ਆਖਦੀ ਕਿ ਮੈਂ ਗੁਰਦੁਆਰਾ ਸਾਹਿਬ ਤਾਂ ਗਈ ਸੀ, ਮੇਰੀ ਅਰਦਾਸ ਪੂਰੀ ਨਹੀਂ ਹੋਈ। ਹੁਣ ਮੰਨ ਲਓ ਸਾਧ ਸੰਗਤ ਜੀ, ਉਦਾਹਰਣ ਦੇ ਦੁਆਰਾ ਤੁਹਾਨੂੰ ਜੇਕਰ ਅਸੀਂ ਸਮਝਾਈਏ, ਆਪਾਂ ਕਿਸੇ ਨੂੰ ਕੋਈ ਰੋਗ ਜੇਕਰ ਲੱਗਿਆ ਹੋਵੇ, ਉਹ ਡਾਕਟਰ ਦੇ ਕੋਲ ਵੀ ਜਾਂਦਾ ਹੈ, ਡਾਕਟਰ ਵੀ ਮਿਲ ਜਾਵੇ, ਪਰ ਡਾਕਟਰ ਦੀ ਦਵਾਈ ਨਾ ਖਾਵੇ, ਫਿਰ ਉਹਦਾ ਰੋਗ ਠੀਕ ਹੋ ਜਾਵੇਗਾ ਜਾਂ ਨਹੀਂ? ਸੋ ਜਿਹੜਾ ਬੰਦਾ ਡਾਕਟਰ ਦੇ ਕੋਲ ਚਲਿਆ ਜਾਂਦਾ ਹੈ ਜਾਂ ਰੋਗ ਦੱਸ ਕੇ ਨਹੀਂ ਆਇਆ ਹੁੰਦਾ, ਐਵੇਂ ਹੀ ਮੁੜ ਆਉਂਦਾ ਹੈ, ਜਾਂ ਰੋਗ ਦੱਸਿਆ ਤੇ ਉਹਦੀ ਦਵਾਈ ਜਦੋਂ ਅਸੀਂ ਘਰ ਲੈ ਆਉਂਦੇ ਹਾਂ ਫਿਰ ਨਹੀਂ ਖਾਂਦੇ, ਤੇ ਕਿਵੇਂ ਠੀਕ ਹੋ ਜਾਵਾਂਗੇ? ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਬਚਨ ਕਰਦੇ ਸੀ, ਕਹਿੰਦੇ ਹੁੰਦੇ ਸੀ, ਵੇਖੋ ਅਰਦਾਸ ਪੂਰੀ ਕਿਵੇਂ ਹੋਵੇਗੀ। ਗੁਰਦੁਆਰਾ ਸਾਹਿਬ ਜਦੋਂ ਜਾਣਾ ਹੈ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸੰਗਤ ਦੇ ਨਾਲ ਹੀ ਦਰਸ਼ਨ ਕਰਨੇ ਹਨ। ਸਭ ਤੋਂ ਪਹਿਲਾਂ ਤਾਂ ਪਰਮਾਤਮਾ ਜੀ ਨੂੰ ਨਮਸਕਾਰ ਕਰਨੀ ਹੈ। ਉਸ ਤੋਂ ਬਾਅਦ ਮਹਾਂਪੁਰਖਾਂ ਦੇ ਦੱਸੇ ਅਨੁਸਾਰ ਸਾਨੂੰ ਬੈਠ ਕੇ ਪਾਠ ਸਿਮਰਨ ਵੀ ਕਰਨਾ ਚਾਹੀਦਾ ਹੈ। ਇਹੀ ਦਵਾਈ ਹੈ, ਨਾਮ ਦੀ ਦਾਰੂ ਹੈ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਸਾਧ ਸੰਗਤ ਜੀ, ਇਹ ਦੁਨੀਆ ਦੇ ਰੋਗ, ਸੰਸਾਰ ਸਾਰਾ ਹੀ ਰੋਗੀ ਹੈ, ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ। ਇਹਦੇ ਅੰਦਰ ਤਾਂ ਜੰਜਾਲ ਹੈ, ਤੰਦਰੁਸਤੀ ਨਹੀਂ। ਸਰੀਰ ਕਈ ਐਸੇ ਰੋਗਾਂ ਦੇ ਨਾਲ ਰੋਗੀ ਹੋਇਆ ਫਿਰਦਾ ਹੈ। ਉਦੋਂ ਮਹਾਂਪੁਰਖ ਜੀ ਆਖਦੇ ਹੁੰਦੇ ਸੀ, ਭਾਈ ਕਈ ਵਾਰੀ ਅਸੀਂ ਗੁਰਦੁਆਰਾ ਸਾਹਿਬ ਜਦੋਂ ਜਾਂਦੇ ਹਾਂ, ਉੱਥੇ ਫਿਰ ਕੀ ਕਰਨਾ ਚਾਹੀਦਾ ਹੈ?
ਨਾਮ ਜਪਣਾ ਚਾਹੀਦਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਅਰਦਾਸ ਬੇਨਤੀ ਪੂਰੀ ਕਰਨੀ ਚਾਹੀਦੀ ਹੈ। ਡੇਢ ਘੰਟਾ ਜਾਪ ਕਰਨਾ ਹੈ ਕਿਸੇ ਵੀ ਸ਼ਬਦ ਦਾ। sukhmani sahib ਦਾ ਪਾਠ ਹੀ ਕਰ ਲਓ ਤੇ ਭਾਵੇਂ moolmantar da jaap ਕਰ ਲਓ। ਉਸ ਅਸਥਾਨ ਤੇ ਬੈਠ ਕੇ ਡੇਢ ਘੰਟਾ ਜਾਪ ਕਰਨਾ ਹੈ। ਤੇ ਸਾਧ ਸੰਗਤ ਜੀ, ਜਾਪ ਕਰਨ ਤੋਂ ਬਾਅਦ ਕੀ ਕਰਨਾ ਹੈ? ਹੰਸਾਲੀ ਸਾਹਿਬ ਨਾਲ ਹੀ ਇੱਕ ਗੁਰਦੁਆਰਾ ਸਾਹਿਬ ਹੋਰ ਵੀ ਹੈ, ਪਵਿੱਤਰ ਅਸਥਾਨ ਮਹਾਂਪੁਰਖਾਂ ਨੇ ਜੋ ਪ੍ਰਗਟ ਕੀਤਾ ਸੀ। ਸਾਧ ਸੰਗਤ ਜੀ, ਇਹ ਅਸਥਾਨ ਦਾ ਨਾਮ ਹੈ ਗੁਰਦੁਆਰਾ ਰਮਾਣਾ ਸਾਹਿਬ। ਇਹ ਗੁਰਦੁਆਰਾ ਰਮਾਣਾ ਸਾਹਿਬ ਸ਼ਹੀਦ ਬੁੰਗਾ ਸੰਤ ਨਿਰਮਲ ਕੁਟੀਆ, ਇਹਨਾਂ ਦੀ ਅਹਿਮੀਅਤ ਕੀ ਹੈ? ਕਿਹਾ ਜਾਂਦਾ ਹੈ ਇਸ ਅਸਥਾਨ ਦੀ ਆਪਣੀ ਹੀ ਅਹਿਮੀਅਤ ਹੁੰਦੀ ਹੈ। ਵਾਹਿਗੁਰੂ ਜੀ ਦੀ ਅਪਾਰ ਕਿਰਪਾ ਦੇ ਸਦਕਾ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ, ਬ੍ਰਹਮ ਗਿਆਨੀ ਸੰਤ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲਿਆਂ ਦੀ ਪ੍ਰੇਰਣਾ ਅਨੁਸਾਰ ਹੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਸਹਿਯੋਗ ਨਾਲ ਸੰਸਾਰਿਕ ਅਮਨ ਸ਼ਾਂਤੀ ਗੁਰਦੁਆਰਾ ਰਮਾਣਾ ਸਾਹਿਬ। ਸਾਧ ਸੰਗਤ ਜੀ, ਇੱਥੇ ਗੁਰਬਾਣੀ ਦੇ ਪ੍ਰਵਾਹ ਨਿਰੰਤਰ ਚੱਲਦੇ ਰਹਿੰਦੇ ਹਨ। ਨਿਰੰਤਰ ਅਖੰਡ ਪਾਠ, ਸ੍ਰੀ ਸਹਿਜ ਪਾਠ ਦੇ ਭੋਗ ਭਜਨੀਕ ਬੰਦੇ ਇੱਥੇ ਕਰਵਾਉਂਦੇ ਹੀ ਰਹਿੰਦੇ ਹਨ। ਭਜਨ ਬੰਦਗੀ ਹੁੰਦੀ ਹੈ। ਇਹ ਅਸਥਾਨ ਨੂੰ ਇੱਕ ਵਾਰ ਮਿਲਿਆ ਹੋਇਆ ਹੈ। ਇਸ ਅਸਥਾਨ ਨੂੰ ਇੱਕ ਵਾਰ ਮਿਲਿਆ ਹੋਇਆ ਹੈ। ਸਾਧ ਸੰਗਤ ਜੀ, ਜਿਹੜਾ ਵੀ ਇੱਥੇ ਆ ਕੇ ਗੁਰਬਾਣੀ ਦਾ ਪਾਠ ਕਰੇਗਾ, ਉਹਨੂੰ ਇਕਵੰਜਾ ਪਾਠਾਂ ਦਾ ਫਲ ਪ੍ਰਾਪਤ ਹੋ ਜਾਵੇਗਾ। ਇਹ ਅਸਥਾਨ ਦੀ ਮਹਿਮਾ ਹੁੰਦੀ ਹੈ, ਸੋ ਦੇਖ ਲਓ ਭਾਈ, ਇਹ ਅਸਥਾਨ ਗੁਰਦੁਆਰਾ ਸਾਹਿਬ ਰਮਾਣਾ ਸਾਹਿਬ, ਜਿੱਥੇ ਜਦੋਂ ਤੁਸੀਂ ਜਾਓਗੇ, ਮਹਾਂਪੁਰਖਾਂ ਨੇ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਖਾਂ ਸੰਤ ਬਾਬਾ ਰਾਮ ਸਿੰਘ ਜੀ ਮਹਾਂਪੁਰਖ, ਉਹਨਾਂ ਨੇ ਇਹ ਅਸਥਾਨ ਪ੍ਰਗਟ ਕੀਤਾ ਹੈ। ਸਾਧ ਸੰਗਤ ਜੀ, ਇੱਥੇ ਮਹਾਂਪੁਰਖਾਂ ਦੇ ਬਚਨ ਅਨੁਸਾਰ ਡੇਢ ਘੰਟਾ ਬੈਠ ਕੇ ਪਾਠ ਕਰੀਏ। ਇਸ ਤੋਂ ਬਾਅਦ ਰੋਜ਼ਾਨਾ ਆਪਣਾ ਨਿਤਨੇਮ ਬਣਾਇਆ ਜਾਵੇ। ਰੋਜ਼ ਪਿਆਰ ਸਤਿਕਾਰ ਦੇ ਨਾਲ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਨੂੰ ਅਸੀਂ ਜਾਪ ਜੇਕਰ ਕਰਦੇ ਰਹਾਂਗੇ ਤਾਂ ਇੱਛਾ ਪੂਰੀ ਹੋ ਜਾਵੇਗੀ। ਕੋਈ ਵੀ ਬੀਬੀ, ਕੋਈ ਵੀ ਬੱਚਾ ਇੱਥੇ ਇੱਕ japji sahib ਦਾ ਪਾਠ ਕਰੇਗਾ, ਉਹਨੂੰ ਇਕਵੰਜਾ ਪਾਠਾਂ ਜਿੰਨਾ ਫਲ ਪ੍ਰਾਪਤ ਹੁੰਦਾ ਹੈ। ਮਹਾਂਪੁਰਖ ਜੀ ਆਖਦੇ ਸਨ, ਭਾਈ ਵੇਖੋ ਇਕਵੰਜਾ ਪਾਠਾਂ ਦਾ ਫਲ ਕਿੰਨਾ ਹੁੰਦਾ ਹੈ। ਪਰ ਉਹ ਗੱਲ ਜਿਵੇਂ ਆਪਾਂ ਭਾਈ ਗੁਰਦਿੱਤਾ ਜੀ ਦਾ ਗੁਰਦੁਆਰਾ ਸਾਹਿਬ ਹੈ ਕੀਰਤਪੁਰ ਸਾਹਿਬ, ਉੱਥੇ ਸੰਗਤ ਜਾਂਦੀ ਹੈ, ਉੱਥੇ ਵੀ ਸਾਹਿਬ ਜੀ ਦੇ ਦਰਸ਼ਨ ਹੁੰਦੇ ਹਨ। ਜਿਹੜਾ ਕੀਰਤਪੁਰ ਸਾਹਿਬ ਹੈ, ਪਾਵਨ ਧਰਤੀ ਬਾਬਾ ਗੁਰਦਿੱਤਾ ਜੀ ਦੀ, ਉਹ ਇੱਥੇ ਜਿਹੜੇ ਵੀ ਕਹਿੰਦੇ ਹਨ ਆਏਗਾ ਭਾਈ, ਉਹਦੀ ਹਾਜ਼ਰੀ ਉਦੋਂ ਪ੍ਰਵਾਨ ਹੋਵੇਗੀ ਜਦੋਂ ਬਾਬਾ ਬੁੱਢਣ ਸ਼ਾਹ ਜੀ ਦੇ ਉਹ ਨਮਸਤਕ ਹੋਵੇਗਾ ਜਾ ਕੇ। ਜਿਹੜੇ ਪੀਰ ਨੇ ਇਹਨਾਂ ਦਾ ਪਿਆਰ ਕੀਤਾ ਸੀ। ਸੋ ਮਹਾਂਪੁਰਖਾਂ ਨੇ ਜਿਹੜੇ ਵੀ ਬਚਨ ਕੀਤੇ ਹਨ, ਸਾਧ ਸੰਗਤ ਜੀ, ਜਦੋਂ ਵੀ ਅਸੀਂ ਅਰਦਾਸ ਬੇਨਤੀ ਕਰਨੀ ਹੈ, ਪਾਠ ਕਰਕੇ ਹੀ ਪੂਰੀ ਅਰਦਾਸ ਕਰਨੀ ਹੈ।
ਜੇ ਤੁਹਾਨੂੰ ਨਹੀਂ ਆਉਂਦੀ, ਉੱਥੇ ਕੋਈ ਨਾ ਕੋਈ ਗ੍ਰੰਥੀ ਸਿੰਘ, ਪਾਠੀ ਸਿੰਘ ਹੁੰਦੇ ਹਨ। ਗੁਰਦੁਆਰਾ ਸਾਹਿਬ ਬੜੇ ਪਿਆਰ ਵਾਲੇ ਸਿੰਘ ਹੁੰਦੇ ਹਨ। ਉਹਨਾਂ ਨੂੰ ਬੇਨਤੀ ਕਰਦੇ ਹੋ ਕਿ ਭਾਈ ਸਾਹਿਬ ਜੀ, ਅਸੀਂ ਡੇਢ ਘੰਟਾ ਜਾਪ ਕਰ ਲਿਆ ਹੈ, ਸਾਡੇ ਮਨ ਦੀ ਭਾਵਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਤੁਸੀਂ ਅਰਦਾਸ ਕਰ ਦਿਓ। ਸੰਗਤ ਜੀ, ਜਿਵੇਂ ਹੀ ਉਹ ਭੈਣ ਨੇ ਕਿਹਾ ਕਿ ਮੇਰੀ ਤਾਂ ਅਰਦਾਸ ਪੂਰੀ ਨਹੀਂ ਹੋਈ, ਤੁਸੀਂ ਭਾਈ ਜਦੋਂ ਪੂਰੀ ਵਿਧੀ ਵਿਧਾਨ ਨਾਲ ਕਰੋਗੇ ਉਦੋਂ ਅਰਦਾਸ ਜ਼ਰੂਰ ਪੂਰੀ ਹੋ ਜਾਵੇਗੀ। ਆਪਾਂ ਅੱਧੀ ਚੀਜ਼ ਹੀ ਜੇਕਰ ਕਰ ਲਈਏ, ਅੱਧੀ ਵਿੱਚ ਛੱਡ ਦਈਏ ਤੇ ਅਰਦਾਸ ਫਿਰ ਕਿਵੇਂ ਪੂਰੀ ਹੋਵੇਗੀ? ਦੱਦੈ ਦੋਸ਼ ਨਾ ਦੇਉ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਤਾਂ ਜਦੋਂ ਵੀ ਆਪ ਜੀ ਨੇ ਹੰਸਾਲੀ ਸਾਹਿਬ ਜਾਣਾ ਹੈ, ਰੋਮਾਣਾ ਸਾਹਿਬ ਗੁਰਦੁਆਰਾ ਜ਼ਰੂਰ ਜਾਣਾ ਹੈ। ਬਿਲਕੁਲ ਉੱਥੇ ਵੀ ਆਪ ਜੀ ਜ਼ਰੂਰ ਜਾਇਆ ਕਰੋ, ਕਿਉਂਕਿ ਮਹਾਂਪੁਰਖਾਂ ਦੇ ਬਚਨ ਇਹ ਅਸਥਾਨ ਮਹਾਂਪੁਰਖਾਂ ਨੇ ਹੀ ਪ੍ਰਗਟ ਕੀਤਾ ਹੈ। ਸੂਖਸ਼ਮ ਰੂਪ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਰੂਹਾਂ ਇੱਥੇ ਜਿਹੜੀਆਂ ਹਨ ਉਹ ਮਦਦ ਕਰਦੀਆਂ ਹਨ, ਚੰਗੀਆਂ ਰੂਹਾਂ ਹਨ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਤੁਹਾਨੂੰ ਬੇਨਤੀ ਹੈ ਜੀ, ਇਹਨਾਂ ਪਾਵਨ ਅਸਥਾਨਾਂ ਦੇ ਲਈ ਸ਼ਰਧਾ ਬਣਾਈਏ। ਤੇ ਬਾਬਾ ਠਾਕੁਰ ਸਿੰਘ ਜੀ ਪਟਿਆਲੇ ਵਾਲੇ, ਸਾਰਿਆਂ ਨੇ ਹੀ ਤੁਸੀਂ ਉਹਨਾਂ ਦਾ ਨਾਮ ਤਾਂ ਸੁਣਿਆ ਹੋਵੇਗਾ, ਕਥਾਵਾਚਕ ਵੀ ਹਨ। ਉਹਨਾਂ ਨੇ ਵੀ ਇੱਕ ਵਾਰ ਦੱਸਿਆ ਸੀ, ਉਹਨਾਂ ਦੇ ਵਿਚਾਰ ਸੀ ਜੋ ਅਸੀਂ ਆਪ ਜੀ ਦੇ ਨਾਲ ਸਾਂਝੇ ਕਰਨ ਵਾਲੇ ਹਾਂ। ਉਹ ਅਸਥਾਨ ਦੀ ਇੰਨੀ ਕੁ ਮਹਾਨਤਾ ਕਿ ਜਿਹੜਾ ਗੁਰੂ ਦਾ ਸਿੱਖ ਹੁੰਦਾ ਹੈ, ਆਪਾਂ ਜਦੋਂ ਉੱਥੇ ਜਾਂਦੇ ਹਾਂ ਤੇ ਆਸ ਵਿਸ਼ਵਾਸ ਤੇ ਅਰਦਾਸ ਲੈ ਕੇ ਹੀ ਜਾਇਆ ਕਰੋ। ਸਾਧ ਸੰਗਤ ਜੀ, ਉਹ ਕਹਿੰਦੇ ਹੁੰਦੇ ਹਨ ਕਿ ਗੁਰੂ ਤੇ ਭਰੋਸਾ ਰੱਖੋ, ਗੁਰੂ ਸਮਰੱਥ ਪੂਰਾ ਗੁਰੂ ਹੈ। ਕਰਨ ਕਰਾਵਣ ਤੇ ਸਤਿਗੁਰ ਜੀ ਕੁਝ ਵੀ ਕਰ ਸਕਦੇ ਹਨ। ਮਹਾਂਪੁਰਖ ਜਿਹੜੇ ਅਸਥਾਨ ਪੂਰਨ ਬ੍ਰਹਮ ਗਿਆਨੀ, ਉਹ ਤਾਂ ਉੱਥੇ ਆਪ ਹੀ ਨਿਰੰਕਾਰ ਵਸ ਜਾਂਦੇ ਹਨ। ਸਾਧ ਸੰਗਤ ਜੀ, ਜਦੋਂ ਵੀ ਆਪਾਂ ਨੇ ਉੱਥੇ ਜਾਣਾ ਹੈ, ਅਰਦਾਸ ਬੇਨਤੀ ਕਰਨੀ ਹੈ ਜਾਂ ਕਰਵਾਉਣੀ ਹੈ, ਕੋਸ਼ਿਸ਼ ਕਰੋ ਡੇਢ ਘੰਟੇ ਦਾ ਪਾਠ ਜ਼ਰੂਰ ਕਰੋ ਤੇ ਫਿਰ ਅਰਦਾਸ ਕਰੋ। ਇਸ ਤਰ੍ਹਾਂ ਤੁਹਾਡੀ ਅਰਦਾਸ ਜ਼ਰੂਰ ਪੂਰੀ ਹੋਵੇਗੀ। ਵਿਸ਼ਵਾਸ ਕਰਕੇ ਤੁਸੀਂ ਵੀ ਇੱਕ ਵਾਰ ਕਰਕੇ ਵੇਖਿਓ ਕਿ ਮਹਾਂਪੁਰਖ ਜੀ ਮੇਰੀ ਅਰਦਾਸ ਪੂਰੀ ਜ਼ਰੂਰ ਕਰ ਦੇਣਗੇ। ਜਦੋਂ ਕਿ ਮਹਾਂਪੁਰਖਾਂ ਦੇ ਬਚਨ ਜਿਹੜਾ ਵੀ ਕਮਾ ਲੈਂਦਾ ਹੈ, ਉਸ ਦੀ ਅਰਦਾਸ ਪ੍ਰਵਾਨ ਹੋ ਜਾਂਦੀ ਹੈ। ਬਚਨ ਕਮਾਉਣ ਤੇ ਗੱਲ ਖੜੀ ਹੈ। ਮਹਾਂਪੁਰਖਾਂ ਦੇ ਬੋਲਾਂ ਵਿੱਚ ਇੰਨੀ ਸ਼ਕਤੀ ਹੁੰਦੀ ਹੈ, ਜੋ ਵੀ ਆਖ ਦਿੰਦੇ ਹਨ ਉਹੀ ਸੱਚ ਹੋ ਜਾਂਦਾ ਹੈ। ਕਈ ਵਾਰ ਸਾਡੇ ਤੋਂ ਗਲਤੀ ਕੀ ਹੁੰਦੀ ਹੈ, ਅਸੀਂ ਦੁਨਿਆਵੀ ਕੰਮਾਂ ਦੇ ਕਰਕੇ ਕਾਹਲੀ ਕਾਹਲੀ ਚ ਪਾਠ ਕਰਦੇ ਹਾਂ। ਸਾਧ ਸੰਗਤ ਜੀ, ਜਿਹੜੇ ਅਧਿਆਤਮਿਕ ਕਾਰਜ ਹਨ ਬੜੇ ਹੀ ਠਰਮੇ ਦੇ ਨਾਲ, ਬੜੇ ਸਹਿਜ ਨਾਲ ਕਰਨ ਵਾਲੇ ਹੁੰਦੇ ਹਨ। ਹਰ ਕਾ ਬਿਲੋਵ ਨਾ ਬਿਲੋਵ, ਮੇਰੇ ਭਾਈ ਸਹਿਜ ਬਿਲੋਵ, ਜੈਸੇ ਤਤ ਨਾ ਜਾਈ ਨਾ ਸਹਿਜ ਨਾਲ। ਜਿਹੜੇ ਕਾਰਜ ਕਰਨ ਵਾਲੇ ਹੁੰਦੇ ਹਨ ਉਹ ਵੀ ਅਸੀਂ ਕਾਹਲੀ ਵਿੱਚ ਹੀ ਕਰਦੇ ਹਾਂ ਕਿ ਪਤਾ ਨਹੀਂ ਕੀ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਸ੍ਰੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੀ ਅਰਦਾਸਾਂ ਪੂਰੀਆਂ ਕਰਦੇ ਹਨ ਜੋ ਸਹਿਜ ਦੇ ਮਾਰਗ ਤੇ ਚੱਲਦੇ ਹਨ।
ਉਹਨਾਂ ਨੂੰ ਅਪਣਾਈਏ, ਉਹਨਾਂ ਸ਼ਕਤੀਆਂ ਨੂੰ ਅਪਣਾਈਏ, ਕਿਉਂਕਿ ਸਾਡੀ ਤਾਂ ਇੱਕ ਆਦਤ ਬਣੀ ਹੈ ਕਾਹਲੀ ਕਰਨ ਦੀ। ਮਹਾਂਪੁਰਖ ਜੀ ਆਖਦੇ ਹਨ, ਚੰਗੀ ਆਦਤ ਤੇ ਚੰਗੇ ਗੁਣ ਕਾਹਲੀ ਦੇ ਵਿੱਚ ਨਹੀਂ ਆਉਂਦੇ, ਇਹ ਬਹੁਤ ਹੀ ਸਹਿਜ ਤੇ ਠਰਮੇ ਨਾਲ ਆਉਂਦੇ ਹਨ ਤੇ ਸਾਨੂੰ ਆਪਣੀਆਂ ਕੁਝ ਆਦਤਾਂ ਵੀ ਬਦਲਣੀਆਂ ਪੈਣੀਆਂ ਹਨ। ਇਸ ਕਰਕੇ ਅਰਦਾਸ ਮਾਲਕ ਦੇ ਅੱਗੇ ਜ਼ਰੂਰ ਕਰਿਆ ਕਰੋ, ਕਦੇ ਵੀ ਕਾਹਲੀ ਨਾ ਕਰਿਆ ਕਰੋ। ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਹਰ ਵੇਲੇ ਝੋਲੀ ਅੱਡ ਕੇ ਕਿਹਾ ਕਰੋ, ਪਰਮਾਤਮਾ ਜੀ ਮੈਨੂੰ ਬਖਸ਼ ਲਓ। ਇਸ ਤਰ੍ਹਾਂ ਕਹਿ ਦੇਣਾ ਤਾਂ ਵੇਖ ਲਿਓ ਪਰਮਾਤਮਾ ਜੀ ਤੁਹਾਡੀਆਂ ਅਰਦਾਸਾਂ ਜ਼ਰੂਰ ਕਬੂਲ ਕਰ ਲੈਣਗੇ। ਆਪਣੇ ਮਨ ਦੇ ਵਿੱਚੋਂ ਪੰਜ ਕੁਰੀਤੀਆਂ ਨੂੰ ਕੱਢ ਦਿਓ। ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹਨਾਂ ਪੰਜ ਕੁਰੀਤੀਆਂ ਤੋਂ ਤਾਂ ਦਸਾਂ ਗੁਰੂਆਂ ਸਾਹਿਬਾਨਾਂ ਨੇ ਹੀ ਵਰਜਿਆ ਹੈ। ਸੋ ਜੇਕਰ ਅਸੀਂ ਗੁਰੂ ਸਾਹਿਬਾਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹਾਂ ਤਾਂ ਪਰਮਾਤਮਾ ਜੀ ਸਾਡੀ ਅਰਦਾਸ ਜ਼ਰੂਰ ਕਬੂਲ ਕਰ ਲੈਣਗੇ। ਸਾਧ ਸੰਗਤ ਜੀ, ਆਪਣੇ ਗੁਰੂ ਤੇ ਧਾਰਮਿਕ ਅਸਥਾਨ ਵੈਸੇ ਹੀ ਜਾਣਾ ਨਿਰਸਵਾਰਥ ਹੋ ਕੇ ਹੀ ਜਾਣਾ ਚਾਹੀਦਾ ਹੈ, ਸਵਾਰਥ ਰੱਖ ਕੇ ਕਦੇ ਵੀ ਨਾ ਜਾਓ। ਅਸੀਂ ਸਿਰਫ ਉਦੋਂ ਹੀ ਜਾਂਦੇ ਹਾਂ ਜਦੋਂ ਅਸੀਂ ਕੋਈ ਦਾਤ ਮੰਗਣੀ ਹੁੰਦੀ ਹੈ, ਤੇ ਜਦੋਂ ਸਾਨੂੰ ਦਾਤ ਮਿਲ ਜਾਂਦੀ ਹੈ ਅਸੀਂ ਫਿਰ ਗੁਰੂ ਘਰ ਦਾ ਖਹਿੜਾ ਛੱਡ ਦਿੰਦੇ ਹਾਂ। ਸੋ ਸਾਧ ਸੰਗਤ ਜੀ, ਇੱਦਾਂ ਦੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਦੂਰ ਕਰੋਗੇ ਤਾਂ ਹੀ ਤਾਂ ਤੁਹਾਡੀਆਂ ਅਰਦਾਸਾਂ ਫਿਰ ਛੇਤੀ ਕਬੂਲ ਹੋਣਗੀਆਂ, ਕਿਉਂਕਿ ਪਰਮਾਤਮਾ ਜੀ ਨੂੰ ਤਾਂ ਤੁਹਾਡੇ ਮਨ ਦੀ ਅਵਸਥਾ ਦਾ ਪਤਾ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਕੀ ਮੰਗਣਾ ਚਾਹੁੰਦੇ ਹੋ। ਫਿਰ ਪਰਮਾਤਮਾ ਜੀ ਤੁਹਾਡੀ ਅਰਦਾਸ ਨੂੰ ਜ਼ਰੂਰ ਕਬੂਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।